ਕਬੀਰ ਰਾਮੈ ਰਾਮ ਕਹੋ, ਕਹਿਬੇ ਮਾਹਿ ਵਿਵੇਕ। ਏਕ ਅਨੇਕਹਿ ਮਿਲ ਗਿਆ, ਏਕ ਸਮਾਨਾ ਏਕ। ਸਤਿਗੁਰ ਕਬੀਰ ਸਾਹਿਬ ਸਮਝ ਦੇ ਰਹੇ ਨੇ, ਕਹਿੰਦੇ ਰਾਮ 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 ਰਮੈ ਰਮ ਰਹੀਐ, ਸਾਕਤ ਸਿਉ ਭੂਲ ਨਹੀਂ ਕਹੀਐ। ਕਬੀਰ ਸਾਹਿਬ ਸਮਝ ਦੇ ਰਹੇ ਨੇ, ਕਹਿੰਦੇ ਕਿਉਂਕਿ ਸੰਸਾਰ ਵਿੱਚ ਉਲਝਣ ਬੜੀ ਆ, ਜਿਹੜਾ ਸੰਸਾਰ ਵਿੱਚ ਉਲਝਦਾ ਹੈ ਉਹੀ ਐਸਾ ਅਗਿਆਨਤਾ ਵਿੱਚ ਫਸ ਜਾਂਦਾ ਹੈ। ਸਮਝ ਦਿੱਤੀ ਹੈ, ਕਹਿੰਦੇ ਰਮੇ ਹੋਏ ਰਾਮ ਨੂੰ ਜਾਣਨਾ ਕਰ, ਸਮਝਣਾ ਕਰ। ਜਿਸ ਨੂੰ ਪਹਿਲਾਂ ਕਹਿਣਾ ਕੀਤਾ ਸੀ, ਰਾਮ ਕਹਿਣ ਵਿੱਚ ਭੇਦ ਆ। ਕਹਿੰਦੇ ਰਾਮ ਕਹਨ ਮਹਿ ਭੇਦ ਹੈ, ਤਾ ਮਹਿ ਏਕ ਵਿਚਾਰ। ਕਹਿੰਦੇ ਉਹ ਜਿਹੜੀ ਵਿਚਾਰ ਆ ਉਸ ਨੂੰ ਜਾਣਨਾ ਕਰ, ਸਮਝਣਾ ਕਰ। ਰਮੇ ਹੋਏ ਰਾਮ ਜਿਹੜਾ ਸਭ ਵਿੱਚ ਰਮਿਆ ਹੋਇਆ, ਉਸ ਦੇ ਗੁਣਾਂ ਨੂੰ ਜੋ ਜਾਣ ਲਿਆ, ਬੁੱਝ ਲਿਆ, ਤੇ ਫਿਰ ਤੇਰਾ ਐਸਾ ਉਲਝਣਾ ਨਹੀਂ ਹੋਵੇਗਾ। ਕਹਿਤ ਕਬੀਰ ਜੋ ਇਸ ਪਦ ਬੂਝੈ, ਰਾਮ ਰਮਤ ਤਿਸ ਸਭ ਕਿਛ ਸੂਝੈ। ਕਹਿੰਦੇ ਜਦੋਂ ਉਹ ਸਾਰਾ ਸਮਝਣ ਵਾਲਾ ਹੋ ਗਿਆ, ਫਿਰ ਉਸ ਵਿੱਚ ਵਿਵੇਕ ਹੋ ਜਾਂਦਾ ਹੈ। ਕਹਿਬੇ ਮਾਹਿ ਵਿਵੇਕ, ਏਕ ਅਨੇਕਹਿ ਮਿਲ ਗਿਆ। ਕਹਿੰਦੇ ਜਿਹੜਾ ਏਕਾ ਮਨ ਤੇ ਚਿੱਤ ਕਰਕੇ ਜਦੋਂ ਇੱਕ ਹੋ ਜਾਂਦਾ, ਫਿਰ ਉਹ ਸੱਚਖੰਡ ਵਿੱਚ ਜਿੱਥੇ ਗੁਰਮੁਖ ਹੋ ਭਗਤ ਐਸੇ, ਉਹਨਾਂ ਵਿੱਚ ਉਸ ਦਾ ਵੀ ਮਿਲਣਾ ਹੋ ਜਾਂਦਾ। ਕਹਿੰਦੇ ਉਹ ਜੋਤ ਕਰਕੇ ਉਸ ਵਿੱਚ ਆ, ਸਰੀਰ ਕਰਕੇ ਉੱਥੇ ਮਿਲਿਆ ਹੋਇਆ ਤੇ ਸੁਰਤ ਕਰਕੇ ਜਿਹੜਾ ਸ਼ਬਦ ਵਿੱਚ ਭੇਦ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।